ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀ ਸ਼ੁਰੂਆਤ ਵਲੌਗ ਦੀ ਹੋਣ ਲੱਗੀ ਆ। ਬੱਚਿਆਂ ਨੂੰ ਬਣਾ ਕੇ ਦੇਣ ਲੱਗੇ ਆ ਨਿਊਡਲ। ਤੇ ਮੰਮੀ ਹੁਣਾਂ ਦੇ ਘਰੇ ਆਏ ਹੋਏ ਸੀਗੇ ਤੇ ਬੱਚਿਆਂ ਨੂੰ ਬਣਾ ਕੇ ਦੇਣ ਲੱਗੇ ਨਿਊਡਲ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਦੇਖਿਓ ਕਿਵੇਂ ਬਣਾਉਂਦੇ ਆਪਾਂ ਨਿਊਡਲ। ਤੇ ਇੱਧਰ ਮੰਨਤ ਕੱਟ ਰਹੀ, ਮੇਰੀ ਹੈਲਪ ਕਰਾ ਰਹੀ ਹੈ। ਮੰਨਤ ਇੱਧਰ ਕੱਟ ਰਹੀ ਹੈ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਕੱਟ ਰਹੀ। ਤੇ ਇੱਧਰ ਪਾਣੀ ਆਪਣਾ ਬੋਇਲ ਹੋ ਗਿਆ ਤੇ ਇੱਧਰ ਨਿਊਡਲ ਲੈ ਆਂਦੇ ਸੀ, ਨਿਊਡਲ ਪਾਵਾਂਗੇ ਹੁਣ ਇਹਦੇ ਵਿੱਚ। ਤੇ ਸ਼ਿਮਲਾ ਮਿਰਚ ਇੱਧਰ ਕੱਟ ਲਈ ਆ ਤੇ ਹੁਣ ਕੱਟਾਂਗੇ ਪਿਆਜ਼। ਤੇ ਇੱਧਰ ਨਿਊਡਲ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ। ਮੰਨਤ, ਪਾ ਦੇ ਇਹਦੇ ਵਿੱਚ।
ਪਾਣੀ ਆਪਣਾ ਬੋਇਲ ਹੋ ਰਿਹਾ।
ਪਾਣੀ ਬੋਇਲ ਹੋ ਗਿਆ ਤੇ ਹੁਣ ਨਿਊਡਲ ਪਾ ਦਾਂਗੇ। ਵਾਰਿਸ ਸਾਡਾ ਇੱਧਰ ਖੇਡਦਾ ਪਿਆ ਵਾ। ਆਚੂ ਵਾਰਿਸ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਨਿਊਡਲ। ਤੇ ਮੰਮੀ ਨੇ ਲੈ ਕੇ ਦਿੱਤੇ ਆ ਮੈਨੂੰ ਸੂਟ, ਤੇ ਉਹ ਦਿਖਾਉਂਦੇ ਆ ਤੁਹਾਨੂੰ, ਬਹੁਤ ਸੋਹਣੇ ਸੂਟ ਆ। ਤੇ ਇੱਧਰ ਸਭ ਤੋਂ ਪਹਿਲਾਂ ਨਿਊਡਲ ਆਪਾਂ ਪਾ ਲਈਏ, ਫਿਰ ਦਿਖਾਉਂਦੇ ਆ। ਇੱਧਰ ਆਪਾਂ ਪਾਤੇ ਨਿਊਡਲ ਪਤੀਲੇ ਵਿੱਚ, ਦੋਨੋਂ ਪੈਕਟ ਪਾ ਲਾਂਗੇ। ਇੱਧਰ ਨਿਊਡਲ ਪਾਤੇ ਆ ਆਪਾਂ ਪਾਣੀ ਦੇ ਵਿੱਚ। ਥੋੜਾ ਜਿਹਾ ਆਇਲ ਪਾ ਦੋ ਉਹਨਾਂ ਦੇ ਵਿੱਚ, ਥੋੜਾ ਜਿਹਾ ਆਇਲ ਪਾ ਦਾਂਗੇ। ਤੇ ਇੱਧਰ ਨਿਊਡਲ ਪਾਤੇ ਆ, ਥੋੜਾ ਜਿਹਾ ਪਾ ਦਾਂਗੇ ਆਇਲ ਆਪਾਂ। ਦੋ ਤਿੰਨ ਚਮਚੇ ਆਇਲ ਦੇ ਪਾ ਦਾਂਗੇ। ਤੇ ਥੋੜਾ ਜਿਹਾ ਨਮਕ ਵੀ ਪਾਉਣਾ ਵਾ ਨਾ, ਥੋੜਾ ਜਿਹਾ ਨਮਕ ਪਾ ਦਿਓ ਬਸ। ਥੋੜਾ ਜਿਹਾ ਨਮਕ ਪਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਸੂਟ ਕਿਹੜੇ ਕਿਹੜੇ ਲਏ ਆ ਆਪਾਂ।
ਨਮਕ ਪਾਣੇ ਥੋੜਾ ਜਿਹਾ ਆਪਾਂ।
ਬਹੁਤ ਹੀ ਪਿਆਰੇ ਜਿਹੇ ਸੂਟ ਤੇ ਸਹੀ ਸਹੀ ਰੇਟ ਦੇ ਵਿੱਚ ਮਿਲ ਗਏ ਸੀਗੇ।
ਇੰਨਾ ਕੁ
ਤੇ ਮੰਮੀ ਨੇ ਲਿਆਤਾ। ਬਸ ਬਹੁਤ ਆ, ਥੋੜਾ ਜਿਹਾ ਪਾਤਾ ਆਪਾਂ ਨਮਕ।
ਥੋੜਾ ਜਿਹਾ ਹੋਰ ਪਾ।
ਨਹੀਂ ਨਹੀਂ, ਬਹੁਤ ਆ। ਤੇ ਨਮਕ ਪਾਤਾ ਆਪਾਂ, ਇਹਨਾਂ ਨੂੰ ਹਿਲਾ ਦਾਂਗੇ। ਇਹਨੂੰ ਹਿਲਾਤਾ ਤੇ ਬੋਇਲ ਹੋ ਰਹੇ ਓਨੀ ਦੇਰ, ਤੇ ਓਨੀ ਦੇਰ ਕੱਟ ਲਾਂਗੇ ਆਪਾਂ ਪਿਆਜ਼ ਤੇ ਓਨੀ ਦੇਰ ਤੁਹਾਨੂੰ ਦਿਖਾਉਂਦੇ ਆ ਸੂਟ, ਫਿਰ ਤੜਕਾ ਲਾਵਾਂਗੇ ਨਿਊਡਲਾਂ ਨੂੰ।
ਫਿੱਕਾ ਜਿਹਾ ਰੰਗ।
ਤੇ ਆ ਮੰਮੀ ਨੇ ਸੂਟ ਲੈ ਕੇ ਦਿੱਤਾ ਮੈਨੂੰ, ਇੱਕ ਆਹ ਵਾਲਾ ਲੈ ਕੇ, ਇੱਕ ਆਹ ਲਿਆ ਵਾ। ਆਹ ਦੇਖੋ।
ਜਾਂਦੇ ਸੀਜ਼ਨ 'ਚ ਹੁਣ ਸਸਤੇ ਮਿਲ ਗਏ।
ਜਾਂਦੇ ਸੀਜ਼ਨ 'ਚ ਵਧੀਆ ਰੇਟ ਤੇ ਮਿਲ ਗਏ ਸੀਗੇ ਤੇ ਲੈ ਲਏ ਸੀ ਮੰਮੀ ਨੇ। ਆ ਦੇਖੋ, ਬਹੁਤ ਹੀ ਸੋਹਣੇ ਸੂਟ ਆ ਆਹ ਵਾਲਾ ਵੀ।
ਆਹ ਮੈਂ ਲਿਆ ਇੱਕ ਆਪਣੇ ਵਾਸਤੇ।
ਇੱਕ ਆ ਮੰਮੀ ਨੇ ਲਿਆ ਆਪਣੇ ਵਾਸਤੇ, ਮੂੰਗੀਆ ਜਿਹੇ ਕਲਰ ਦਾ ਵਾ ਤੇ ਇੱਕ ਗ੍ਰੇ ਕਲਰ ਦੇ ਵਿੱਚ ਆ, ਬਹੁਤ ਸੋਹਣਾ। ਤੇ ਆ ਮੇਰੇ ਵਾਸਤੇ ਲਿਆ ਵਾ ਇੱਕ।
ਇੱਕ ਮੈਂ ਲਿਆ ਆਪਣੇ ਲਈ।
ਤੇ ਇੱਕ ਆ ਮੰਮੀ ਨੇ ਲਿਆ ਆਪਣੇ ਵਾਸਤੇ, ਇਹ ਵੀ ਵਧੀਆ ਰੇਟ ਤੇ ਮਿਲ ਗਿਆ ਸੀਗਾ। ਬਹੁਤ ਸੋਹਣਾ ਗਰਮ ਸੂਟ ਆ। ਮੰਮੀ ਕਹਿੰਦੇ ਲੈ ਕੇ ਰੱਖ ਲੈਂਦੇ ਆ, ਅਗਲੇ ਸਾਲ ਸਵਾ ਲਾਂਗੇ ਜੇ ਨਾ ਸਵਾਏ ਹੁਣ। ਤੇ ਇੱਕ ਆਹ ਲੈ ਕੇ ਦਿੱਤਾ ਮੰਮੀ ਨੇ ਮੈਨੂੰ ਪ੍ਰਿੰਟ।
ਆਹ ਦੇਖੋ ਕਿੱਡਾ ਸੋਹਣਾ।
ਪ੍ਰਿੰਟ ਆ, ਗਰਮ ਆ।
ਜਾਂਦੇ ਸੀਜ਼ਨ 'ਚ ਹੁਣ ਉਹ ਸਸਤੇ ਦੇ ਜਾਂਦਾ ਭਾਈ।
ਬਹੁਤ ਗਰਮ ਆ। ਜਾਂਦੇ ਸੀਜ਼ਨ 'ਚ ਵਧੀਆ ਰੇਟ ਤੇ ਦੇ ਦਿੰਦਾ, ਇਸ ਕਰਕੇ ਲੈ ਲਏ ਮੈਂ। ਆ ਮੂੰਗੀਆ ਕਲਰ ਲਿਆ ਵਾ।
ਇੱਕ ਉਹ ਵੀ ਲਿਆ।
ਨਾਲ ਆ ਸ਼ਾਲ।
ਸ਼ਾਲ ਵੀ ਖੁੱਲਾ ਡੁੱਲਾ ਵਾ।
ਸ਼ਾਲ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ, ਗਰਮ ਆ। ਕਲਰ ਵੀ ਬਹੁਤ ਸੋਹਣਾ।
ਪਿੰਡ ਗਈ ਹਾਂ ਤੇ ਉਦੋਂ ਤੇਰੇ ਭਰਾ ਨੇ ਪੈਸੇ ਦਿੱਤੇ ਆ। ਆਂਦਾ ਮੰਮੀ ਸੂਟ।
ਪਿੰਡੋਂ ਆਏ ਆ ਮੰਮੀ ਅੰਮ੍ਰਿਤਸਰ ਤੋਂ ਕੱਲ ਤੇ ਆਉਂਦਿਆਂ ਸਾਰ ਹੀ ਸੂਟ ਖਰੀਦ ਲਏ।
ਛੋਟੇ ਤੇਰੇ ਭਰਾ ਕੋ ਗਈ ਹਾਂ, ਉਹਨੇ ਦਿੱਤੇ ਸੀ ਪੈਸੇ, ਮੰਮੀ ਸੂਟ ਲੈ ਲਿਓ।
ਤੇ
ਮੈਂ ਕਿਹਾ ਚੱਲ ਤੈਨੂੰ ਵੀ ਲੈ ਦਿੰਨੀ, ਆਪ ਵੀ ਲੈ ਲੈਣੀ ਆ।
ਦੋ ਮੈਨੂੰ ਲੈ ਤੇ ਦੋ ਆਪ ਲੈ ਲਏ।
ਚੱਲ ਚੱਲ
ਮੌਜਾਂ ਲੱਗ ਗਈਆਂ ਮੈਨੂੰ। ਆਹ ਗ੍ਰੀਨ ਕਲਰ ਦੀ ਇਹਦੇ ਨਾਲ ਸਲਵਾਰ ਆ, ਮਹਿੰਦੀ ਆ ਜੀ। ਆਹ ਸੂਟ ਆ ਪ੍ਰਿੰਟ ਇਹਦੇ ਉੱਤੇ ਫੁਲਕਾਰੀ ਜੀ ਵਾਲਾ ਬਣਿਆ ਹੋਇਆ ਵਾ, ਫੁਲਕਾਰੀ ਟਾਈਪ ਸੂਟ ਆ, ਬਹੁਤ ਸੋਹਣਾ, ਗਰਮ ਆ, ਸਟੱਫ ਬੜਾ ਵਧੀਆ,
ਫੁਲਕਾਰੀ ਟੈਪ ਆ। ਸਟੱਫ ਬਹੁਤ ਵਧੀਆ, ਕੋਈ ਉਹ ਨਹੀਂ ਆ।
ਬਹੁਤ ਵਧੀਆ ਵਾ। ਹੁਣ ਇੱਧਰ ਨਿਊਡਲ ਆਪਣੇ ਡਏ ਆ ਬੋਇਲ ਹੋਣ,
ਆ ਦੇਖੋ ਬਾਲ ਆਂਦਾ ਪਿਆ ਵਾ।
ਬੋਇਲ ਹੋ ਜਾਣ ਚੰਗੀ ਤਰ੍ਹਾਂ ਤੇ ਉਨੀ ਦੇਰ ਪਿਆਜ਼ ਕੱਟ ਲੈਣੇ। ਮੈਨੂੰ ਤਾਂ ਪਿਆਜ਼ ਫੜਾ ਦੇਣਾ, ਮੈਂ ਕੱਟ ਦੂੰ।
ਮੈਂ ਕਰਦੀ ਆ।
ਲਿਆ ਫਿਰ ਕੱਢ ਕੱਟ।
ਚਾਹ ਗਾਇਸ ਆਪਾਂ ਬਣਾਈ ਸੀ, ਚਾਹ ਠੰਡੀ ਹੋ ਗਈ।
ਚਾਹ ਗਰਮ ਕਰ ਲੈਣੇ ਆ। ਇੱਧਰ ਚਾਹ ਬਣਾਈ ਸੀ ਮੰਮੀ ਨੇ ਤੇ ਠੰਡੀ ਹੋ ਗਈ, ਸੂਟ ਖਰੀਦਣ ਲੱਗ ਗਏ, ਗਲੀ 'ਚ ਆ ਗਿਆ ਭਾਈ ਤੇ ਆ ਠੰਡੀ ਹੋ ਗਈ, ਉਹਨਾਂ ਨੂੰ ਗਰਮ ਕਰਦੇ ਦੁਬਾਰਾ। ਇੱਧਰ ਸ਼ਿਮਲਾ ਮਿਰਚਾਂ ਤਾਂ ਰੱਖ ਲਈਆਂ ਕੱਟ ਕੇ, ਗਰਮ ਧਰਦੇ ਆ, ਠੰਡੀ ਹੋਈ ਪਈ।
ਦਿੰਨੀ ਆ।
ਤੇ ਇੱਧਰ ਬੋਇਲ ਹੋ ਰਹੇ ਆ ਆਪਣੇ ਨਿਊਡਲ,
ਆ ਦੇਖੋ ਬਾਲ ਆਊਗਾ।
ਬਸ ਬੋਇਲ ਹੋ ਚੱਲੇ ਆ। ਵਾਰਸ ਬਹੁਤ ਸ਼ੈਤਾਨ ਹੋ ਗਿਆ ਸਾਡਾ। ਭਾਈ ਨੂੰ ਘੇਰ, ਕੀ ਲੈਣਾ, ਕੀ ਲੈਣਾ ਵਾ?
ਕੈਂਡੀ।
ਤੇ ਇੱਧਰ ਵਾਰਸ ਭਾਈ ਨੂੰ ਘੇਰ ਕੇ ਖੜ ਗਿਆ ਵਾ।
ਇੱਧਰ ਆਇਓ।
ਯੈਲੋ ਕਲਰ ਦੀ ਕੈਂਡੀ ਲੈਣੀ ਆ ਕਹਿੰਦਾ, ਕਾਟਨ ਕੈਂਡੀ ਲੈਣੀ, ਕਾਟਨ ਕੈਂਡੀ। ਕਿਹੜੀ ਲੈਣੀ ਆ?
ਆ ਵਾਲੀ ਦੇ ਦੋ।
ਇਹ ਵਾਲੀ? ਤੂੰ ਵੀ ਲੈਣੀ ਕੀਰਤ?
ਆ ਵਾਲੀ ਦੇ ਦੋ।
ਕੀਰਤ ਨੂੰ ਵੀ ਲੈ ਦੇ ਫਿਰ ਇੱਕ, ਕੀਰਤ ਨੂੰ ਵੀ ਲੈ ਦੇ ਇੱਕ,
ਮੈਂ ਵੀ ਲੈ ਲਾਂ।
ਤੂੰ ਵੀ ਲੈ ਲਾ,
ਮੁਝੇ ਦੇ ਦੋ। ਕਿਹੜਾ ਕਲਰ ਲਵਾਂ?
ਲੈ ਲਾ ਜਿਹੜਾ ਮਰਜੀ ਲੈ ਲਾ।
ਆ ਲੈ ਲਾ। ਆ ਦੇ ਦੋ ਆ ਵਾਲਾ।
ਇਹ ਸਭ ਤੋਂ ਥੋੜੀ ਆ ਤੇ ਉਹ ਲੈ ਲਈ। ਇੱਧਰ ਬੱਚਿਆਂ ਨੇ ਲੈ ਲਈਆਂ ਕਾਟਨ ਕੈਂਡੀਆਂ। ਚਲ ਆ ਜਾਓ ਹੁਣ ਅੰਦਰ ਆ ਜਾਓ, ਅੰਦਰ ਚਲੋ, ਅੰਦਰ ਚਲੋ, ਚਲੋ ਅੰਦਰ। ਨਾਨੀ ਕੋ ਲੈ ਜਾਓ, ਨਾਨੀ ਕੋ। ਨਾਨੀ ਨੂੰ ਦੱਸ ਦੋ ਕਿ ਚੀਜ਼ੀ ਲੈ ਆਂਦੀ ਮੈਂ। ਨਾਨੀ ਦੱਸ ਦੋ ਕਿ ਚੀਜ਼ੀ ਲੈ ਆਂਦੀ।
ਗਾਇਸ ਬੁੱਢੀ ਦੇ ਵਾਲ
ਬੁੱਢੀ ਦੇ ਵਾਲ ਖਾਣ ਲੱਗੀ ਆ ਮੰਨਤ। ਕੀਰਤ ਨੂੰ ਵੀ ਮਿਲ ਗਈ। ਠੀਕ ਆ, ਬਹੁਤ ਸਵਾਦ ਆ ਨਾ। ਹਾਂਜੀ,
ਰੈਡੀ ਆ।
ਖੋਲ ਕੇ ਦਿੰਨੀ। ਤੇ ਇੱਧਰ ਨਿਊਡਲ ਆਪਣੇ ਬੋਇਲ ਹੋ ਗਏ ਆ ਤੇ ਇਹਨਾਂ ਨੂੰ ਡੂੰਘੇ ਦੇ ਵਿੱਚ ਕੱਢ ਲਾਂਗੇ ਪਾਣੀ ਦੇ ਵਿੱਚੋਂ ਤੇ ਫਿਰ ਲਗਾਉਂਦੇ ਆ ਤੜਕਾ ਤੇ ਤੁਹਾਨੂੰ ਦਿਖਾਉਂਦੇ ਆ। ਸਿੰਪਲ ਸੋਬਰ ਬਣਾਉਂਦੇ ਆ ਆਪਾਂ ਨਿਊਡਲ ਬੱਚਿਆਂ ਵਾਸਤੇ।
ਮੰਮਾ ਕੱਟ ਰਹੇ ਪਿਆਜ਼।
ਤੇ ਨਿਊਡਲ ਬੋਇਲ ਹੋ ਚੁੱਕੇ ਆ ਤੇ ਇਹਨਾਂ ਨੂੰ ਕੱਢਣਾ ਸੀ ਟੋਕਰੀ ਦੇ ਵਿੱਚ। ਪਹਿਲਾਂ ਪਹਿਲਾਂ ਟੋਕਰੀ 'ਚ ਕੱਢਾਂ।
ਬੋਇਲ ਹੋ ਗਿਆ। ਗਾਇਸ ਆਪਾਂ ਡੂੰਘੇ ਚ ਕੱਢ ਲਾਂਗੇ NOODLES ਨੂੰ।
ਸਾਰੇ ਕੱਢ ਲਏ ਆਪਾਂ।
ਵਧੀਆ ਤਰੀਕੇ ਨਾਲ ਬੋਇਲ ਹੋ ਗਏ ਤੇ ਨਿਊਡਲ ਆਪਣੇ ਆਪਾਂ ਡੂੰਘੇ ਚ ਕੱਢ ਲਏ ਆ। ਹੁਣ ਆਪਾਂ ਮਸਾਲਾ
ਆਪਾਂ ਪਿਆਜ਼ ਕੱਟਦੇ ਪਏ ਹਾਂ ਹੁਣ, ਤੇ ਇੱਕ ਆਪਾਂ ਟਮਾਟਰ ਲੈ ਲਿਆ ਤੇ ਚਾਰ ਹਰੀਆਂ ਮਿਰਚਾਂ ਲੈ ਲਈਆਂ।
ਦੋ ਹਰੀਆਂ ਮਿਰਚਾਂ ਪਾਵਾਂਗੇ, ਥੋੜੀਆਂ ਪਾਵਾਂਗੇ ਕਿਉਂਕਿ ਬੱਚਿਆਂ ਕੋ ਜ਼ਿਆਦਾ ਕਰਾਰੇ ਖਾਦੇ ਨਹੀਂ ਜਾਣੇ। ਸਿੰਪਲ ਜਿਹੇ ਬਣਾਵਾਂਗੇ ਆਪਾਂ ਨਿਊਡਲ।
ਤਿੰਨ ਕਲਰ ਦਾ ਬਣਾਇਆ ਮੈਂ, ਦੇਖੋ ਕਿੱਡਾ ਸੋਹਣਾ ਕਲਰ ਲੱਗ ਰਿਹਾ ਵਾ, ਕੋਟਨ ਕੈਂਡੀ।
ਬੱਚਿਆਂ ਕੋ ਖੋ ਖੋ ਕੇ ਮਨ ਖਾਣ ਦੇ, ਬੱਚਿਆਂ ਕੋ ਖੋ ਖੋ ਖਾਣ ਦੇ ਹੀ ਮਨ।
ਬਰਗਰ ਬਣਾ ਲਿਆ। ਪਿੰਕ ਵਾਲਾ ਮੇਰਾ ਸੀ, ਔਰੇਂਜ ਕਿਡ ਦਾ ਤੇ ਆਹ ਵਾਲਾ ਆ ਉੱਪਰਲਾ ਕਲਰ ਵਾਰ ਦਾ। ਉੱਥੇ ਗਾਇਸ ਸਾਰੇ ਬੱਚੇ ਖੇਡਦੇ ਪਏ ਆ, ਦੋ ਬੱਚੇ ਹੀ ਆ। ਕੜਾਈ 'ਚ ਪਾ ਲਾਂਗੇ ਥੋੜਾ ਜਿਹਾ ਆਇਲ। ਪਿਆਜ਼ ਕੱਟ ਲਿਆ, ਟਮਾਟਰ।
ਟਮਾਟਰ ਨੂੰ ਵੀ ਪਿਆਜ਼ਾਂ ਦੇ ਵਿੱਚ ਹੀ ਕੱਟ ਲਾਂਗੇ।
ਗਾਇਸ ਆਪਾਂ ਬਣਾ ਰਹੇ NOODLES।
ਉਹ ਮੁੰਡਾ ਆ ਜਾ ਹੈ ਨੀ। ਹਾਂਜੀ, ਕੋਈ
ਟਮਾਟਰ ਵੀ ਕੱਟ ਲਿਆ ਵਾ ਹੁਣ ਤੇ ਬਰੀਕ ਬਰੀਕ ਦੋ ਹਰੀਆਂ ਮਿਰਚਾਂ ਕੱਟ ਲਾਂਗੇ। ਤੇ ਮੇਰੇ ਨਾਨੀ ਇੱਥੇ, ਮੇਰੇ ਮੰਮੀ ਇੱਥੇ, ਵਾਰਸ ਬਸ ਇੱਥੇ, ਵਾਰਸ
ਕਿਆ ਮੇਰੇ ਮਾਮਾ ਜੀ ਹੈ।
ਤੇ ਮੇਰੇ ਮਾਮੇ ਦੀ ਕੁੜੀ ਕੀਰਤ।
ਜਿਹੜਾ ਉਦੋਂ ਬਰਥਡੇ ਸੀ, ਤੁਸੀਂ ਦੇਖਿਆ ਵਲੌਗ।
ਤੇ ਹਰੀਆਂ ਮਿਰਚਾਂ ਵੀ ਗਾਇਸ ਆਪਾਂ ਕੱਟ ਲਈਆਂ ਨੇ।
ਹਰੀਆਂ ਮਿਰਚਾਂ ਵੀ ਕੱਟ ਲੀਆਂ।
ਹੁਣ ਆਪਾਂ ਲਾਵਾਂਗੇ ਤੜਕਾ। ਗਰਮ ਹੋ ਗਿਆ, ਹੁਣ ਆਪਾਂ ਪਾ ਦਾਂਗੇ ਇਹ 'ਚ ਹਰੀਆਂ ਮਿਰਚਾਂ, ਪਿਆਜ਼ ਤੇ ਟਮਾਟਰ।
ਸਾਰਾ ਕੁਝ ਇਕੱਠਾ ਹੀ ਪਾ ਦਾਂਗੇ ਆਪਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਮਿਕਸ ਕਰ ਦਾਂਗੇ ਇਹਨਾਂ ਨੂੰ। ਤਾਂ ਗਾਇਸ ਆਪਣੇ ਆਪ ਭੁੱਜ ਚੁੱਕੇ ਆ, ਹੁਣ ਆਪਾਂ ਪਾ ਦਾਂਗੇ ਸ਼ਿਮਲਾ ਮਿਰਚਾਂ
ਹਾਂ, ਭੁੱਜਿਆ ਜੇ ਤੇ ਸ਼ਿਮਲਾ ਮਿਰਚ ਵੀ ਨਾਲ ਹੀ ਪਾ ਦਾਂਗੇ
ਵੀ ਗਾਇਸ ਆਪਾਂ ਇਹ 'ਚ ਪਾਤੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਤੇ ਭੁੱਜ ਜੂਏ ਤਾਂ ਫਿਰ ਆਪਾਂ ਸਾਰੇ ਮਸਾਲੇ ਪਾਵਾਂਗੇ।
ਤੇ ਗਾਇਸ ਆਪਾਂ ਪਾਵਾਂਗੇ ਚਿੱਲੀ ਫਲੇਕਸ ਵੀ
ਚਿੱਲੀ ਫਲੇਕਸ ਪਾਵਾਂਗੇ ਥੋੜੀ ਜਿਹੀ।
ਤੇ NOODLES। ਸਾਰੇ ਪੀਵਾਂਗੇ ਚਾਹ,
ਚਾਹ ਆਪਣੀ ਗਰਮ ਹੋ ਗਈ ਆ, ਮੰਮੀ ਨੇ ਬਣਾਈ ਸੀ ਤੇ
ਮੰਮੀ ਤੇ ਨਾਨੀ ਪੀਊਗੇ। ਮੇਰੇ ਪਸੰਦ ਦੀ ਚਾਹ ਗਾਇਸ।
ਇਸ ਤਰ੍ਹਾਂ ਝੋਟੇ ਦੇ ਸਾਈਡਾਂ ਦਾ ਫੜ ਲਾ।
ਚਾਹ ਆਪਣੀ ਗਰਮ ਹੋ ਗਈ ਤੇ ਪੀਵਾਂਗੇ ਹੁਣ।
ਸਾਰਿਆਂ ਨੂੰ ਦਿੰਨੇ ਆ ਚਾਹ ਆਪਾਂ। ਗਾਇਸ ਆਪਣੀ ਤੇ ਭੁੱਜਦੇ ਪਏ ਆ,
ਚੰਗੀ ਤਰ੍ਹਾਂ ਭੁੱਜ ਜਾਣ ਫਿਰ ਪਾਉਂਦੇ ਆ ਲੂਣ ਮਿਰਚ ਮਸਾਲੇ ਵੀ।
ਤੇ ਨਾਨੀ ਨੂੰ ਚਾਹ।
ਆਹ ਤੇ ਨਾਨੀ
ਆਹ ਸੂਟ ਸਵਾਇਆ ਸੀ ਤੇ ਪਿੰਡ ਜਾ ਕੇ
ਪਿੰਡ ਆ ਸਵਾਇਆ ਸੂਟ।
ਸੋਹਣਾ ਲੱਗਣ ਡਿਆ ਨਾ।
ਹਾਂ।
ਇੱਕ ਮੰਮੀ ਆਹ ਵਾਲਾ ਸੂਟ ਸਵਾ ਕੇ ਲਿਆਏ ਪਿੰਡੋਂ, ਬਹੁਤ ਸੋਹਣਾ, ਇਹ ਵੀ ਗਰਮ ਆ। ਇਹ ਮੈਨੂੰ ਲੱਗਦਾ ਵੈਲਵਟ ਦਾ ਵਾ ਨਾ, ਹਨਾ?
ਵੈਲਵਟ ਜੀ ਲੱਗਦਾ।
ਗਰਮ ਆ, ਵਧੀਆ ਵਾ। ਆ ਵੀ ਬਹੁਤ ਸੋਹਣਾ ਲੱਗਣ ਡਿਆ।
ਮੈਂ ਸ਼ਹੀਦਾਂ ਸਾਹਿਬ ਪਾ ਜਾਂਗੇ।
ਸ਼ਹੀਦਾਂ ਸਾਹਿਬ ਹੁਣ ਐਤਵਾਰ ਨੂੰ ਜਦੋਂ ਜਾਵਾਂਗੇ ਉਦੋਂ ਪਾ।
ਉਦੋਂ ਪਾ ਲਾਂਗੇ।
ਮਾਡਲ ਟਾਊਨ ਜਾਵਾਂਗੇ ਗਾਇਸ ਆਪਾਂ, ਉਹਦਾ ਵੀ ਵਲੌਗ ਤੁਹਾਨੂੰ ਮਿਲੂਗਾ। ਤੇ ਮੰਮੀ ਤੇ ਨਾਨੀ ਬਹਿ ਕੇ ਪੀ ਰਹੇ ਨੇਗੇ ਚਾਹ।
ਦੁੱਧ ਚ ਪੱਤੀ ਪਾਈ ਆ, ਬਹੁਤ ਸਵਾਦ ਬਣੀ। ਪੀਣੀ ਆ ਤੁਸੀਂ ਵੀ ਚਾਹ ਪੀਣੀ?
ਆਪਣੇ ਨੂਡਲ ਉਹ ਭੁੱਜ ਗਏ ਆਪਣਾ ਤੜਕਾ, ਤੇ ਹੁਣ ਆਪਾਂ ਇਹ 'ਚ ਸਾਰੇ ਪਾਵਾਂਗੇ ਮਸਾਲੇ। ਪਾ ਦਾਂਗੇ ਗਾਇਸ ਆਪਾਂ ਨਮਕ,
ਸਵਾਦ ਅਨੁਸਾਰ ਪਾ ਦਾਂਗੇ ਨਮਕ।
ਥੋੜੀ ਜਿਹੀ ਪਾ ਦਾਂਗੇ ਕਾਲੀ ਮਿਰਚ,
ਤੇ ਇੱਧਰ ਆਪਾਂ ਪਾਤਾ ਗਰਮ ਮਸਾਲਾ।
ਥੋੜਾ ਜਿਹਾ ਗਰਮ ਮਸਾਲਾ,
ਦੇਸੀ ਤਰੀਕੇ ਨਾਲ ਬਣਾਵਾਂਗੇ ਆਪਾਂ ਨਿਊਡਲ ਅੱਜ। ਥੋੜੀ ਜਿਹੀ ਆਪਾਂ ਪਾ ਦਾਂਗੇ ਲਾਲ ਮਿਰਚ, ਜ਼ਿਆਦਾ ਨਹੀਂ ਕਿਉਂਕਿ ਬੱਚਿਆਂ ਨੇ ਖਾਣੇ।
ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਥੋੜੀ ਜਿਹੀ ਆਪਾਂ ਚਿੱਲੀ ਫਲੇਕਸ ਪਾ ਦਾਂਗੇ,
ਤੇ ਪਾ ਦਿੰਦੇ ਚਿਲੀ ਫਲੇਕਸ।
ਥੋੜੀ ਜਿਹੀ ਆਪਾਂ ਚਿੱਲੀ ਫਲੇਕਸ ਪਾ ਦਾਂਗੇ।
ਚਿਲੀ ਫਲੇਕਸ ਪਾਤੀ ਆ।
ਸਾਰੇ ਮਸਾਲੇ ਵਿੱਚ ਪਾਤੇ ਆ ਤੇ ਵਧੀਆ ਹੋ ਗਿਆ ਮਸਾਲਾ ਰੈਡੀ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਿਊਡਲ।
ਨੂਡਲ ਪਾ ਦਾਂਗੇ ਹੁਣ ਆਪਾਂ। ਚੰਗੀ ਤਰ੍ਹਾਂ ਸਾਰੇ ਨੂਡਲ ਪਾਤੇ ਆ, ਫਿਰ ਇਹਨੂੰ ਕਰ ਦਾਂਗੇ ਮਿਕਸ। ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ,
ਦੇਸੀ ਤਰੀਕੇ ਨਾਲ ਬਣਾਏ ਆ ਨਾ ਤਾਂ ਕਰਕੇ
ਚੌਮਿਨ ਉਹ ਲੱਗ ਰਿਹਾ ਜਿੱਦਾਂ ਦੇਸੀ ਚੌਮਿਨ ਹੁੰਦੇ ਆ ਗਾਇਸ, ਠੇਲੇ ਵਾਲੇ ਦੇਸੀ ਚੌਮਿਨ।
ਵਧੀਆ ਲੱਗਦਾ।
ਤੇ ਚੰਗੀ ਤਰ੍ਹਾਂ ਗਾਇਸ ਕਰ ਰਹੇ ਮੰਮੀ ਮਿਕਸ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਨਿਊਡਲ ਆਪਣੇ ਬਣ ਕੇ ਰੈਡੀ ਆ, ਦੇਸੀ ਨਿਊਡਲ ਦੇਖੋ ਕਿੰਨੇ ਵਧੀਆ ਬਣੇ ਆ। ਤੁਸੀਂ ਵੀ ਇਦਾਂ ਹੀ ਬਣਾ ਕੇ ਜ਼ਰੂਰ ਆਪਣੇ ਬੱਚਿਆਂ ਨੂੰ ਖਵਾਇਆ ਕਰੋ ਘਰੇ ਆਪਣੀ ਨਿਗਰਾਨੀ ਦੇ ਵਿੱਚ। ਬਾਹਰ ਜਿਹੜੇ ਨਿਊਡਲ ਲਿਆਈਦੇ ਉਹਨਾਂ ਤੇ ਮਿਰਚਾਂ ਹੀ ਬੜੀਆਂ ਹੁੰਦੀਆਂ, ਜਾਂ ਘਰੇ ਆਪਾਂ ਬਣਾਏ ਆ ਸਿੰਪਲ ਤਰੀਕੇ ਨਾਲ, ਬਹੁਤ ਵਧੀਆ ਦੇਖੋ ਬਣੇ ਆ। ਕੋਈ ਇਹਦੇ ਸੋਇਆ ਸੌਸ ਨਹੀਂ ਪਾਈ ਆਪਾਂ, ਕੋਈ ਵਿਨੇਗਰ ਨਹੀਂ ਪਾਇਆ ਆਪਾਂ, ਕੋਈ ਸੌਸ ਨਹੀਂ ਪਾਈ ਆਪਾਂ, ਘਰੇਲੂ ਮਸਾਲਿਆਂ ਦੇ ਨਾਲ ਹੀ ਬਣਾਏ ਆ।
ਕੋਈ ਵੀ ਨਹੀਂ ਕਰ ਰਿਹਾ। ਠੀਕ ਆ ਗਾਇਸ, ਆਪਾਂ ਸਾਰਿਆਂ ਨੂੰ ਸਰਵ ਕਰਨ ਲਈ ਗੈਸ ਆਪਾਂ ਕਰ ਦਿੰਦੇ ਆ ਬੰਦ।
ਬੱਚਿਆਂ ਨੂੰ ਗੈਸ ਨੂੰ ਕਰ ਦੋ ਬੰਦ, ਚੰਗੀ ਤਰ੍ਹਾਂ ਮਸਾਲੇ ਇਹਦੇ ਵਿੱਚ ਐਬਜ਼ੌਰਬ ਹੋ ਗਏ ਆ। ਹੁਣ ਪਾ ਪਾ ਕੇ ਬੱਚਿਆਂ ਨੂੰ ਦੇਵਾਂਗੇ, ਨਿਊਡਲ ਖਾਣਗੇ ਬੱਚੇ, ਦੱਸਣਗੇ ਕਿਹੋ ਜਿਹੇ ਬਣੇ।
ਤੇ
ਸਿੰਪਲ ਸੋਬਰ ਤਰੀਕੇ ਨਾਲ ਬਣਾਏ ਆਪਾਂ ਨਿਊਡਲ ਅੱਜ, ਕੋਈ ਵੀ ਹਾਨੀਕਾਰਕ ਚੀਜ਼ ਨਹੀਂ ਆਪਾਂ ਯੂਜ਼ ਕੀਤੀ, ਘਰ ਦੇ ਮਸਾਲਿਆਂ ਨਾਲ। ਨਿਊਡਲ ਪਾਤੇ ਆਪਾਂ ਪਲੇਟਾਂ ਦੇ ਵਿੱਚ, ਥੋੜੇ ਥੋੜੇ ਪਾ ਦਿੰਦੇ ਇੱਕ ਵਾਰੀ। ਮੈਂ ਆਪਣੇ ਲਈ ਪਾ ਲਏ ਕੌਲੀ ਦੇ ਵਿੱਚ ਅੱਡ, ਬਾਕੀ ਢੱਕ ਦਿੰਨੇ ਆਪਾਂ ਥੋੜੇ।
ਸਾਰੇ ਜਾਣੇ ਖਾਣ ਲੱਗੇ ਆ NOODLES।
ਬਹੁਤ ਵਧੀਆ ਬਣੇ ਆ। ਗੈਵੀ ਆ ਜਾ ਖਾ ਲਾ ਤੂੰ ਵੀ।
ਮੈਂ ਦਾਲ ਖਾਵਾਂ
ਵਧੀਆ ਬਣੇ।
ਗਾਇਸ। ਤੇ ਗੈਵੀ ਵੀ ਖਾ ਰਿਹਾ NOODLES।
ਤੇ ਗਾਇਸ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਲਾਈਕ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ ਕਰੋ।
ਹੁਣ ਉਧਰ ਚਾਹ ਡੋਲ ਦੋ।
ਬਾਏ ਕਰੋ ਗੈਵੀ।
ਬਾਏ।
ਬਾਏ ਕਰੋ ਨਾਨੀ।
ਬਸ ਬਾਏ ਕਰੋ।
ਬਸ।
Bye bye.